ਥੋੜਾ सोनू ਜੰਪ ਜੀ ਕਬੱਡੀ ਦੇ ਵਿੱਚ ਵਿਵਾਦ ਵੀ ਬਹੁਤ ਚੱਲ ਰਹੇ ਨੇ ਔਰ ਜਿਹੜੀ ਬਿਆਨਬਾਜ਼ੀ ਹੋ ਰਹੀ ਹੈ 50% 60% ਅਸੀਂ ਉਸ ਜਿਹੜੀ ਉਸ ਗੱਲ ਨਾਲ ਸਹਿਮਤ ਹਾਂ ਹੈਲੋ ਕਿਉਂਕਿ ਇੱਕੋ ਮਿੰਟ ਪਲੀਜ਼ ਇੱਕੋ ਮਿੰਟ ਲਗਲੀ 1458 ਨੰਬਰ ਆ ਗਿਆ ਲਗਲੀ ਜੀ 1458 ਨੰਬਰ ਆ ਗਿਆ ਜੀ ਇੱਕ ਸਾਈਕਲ ਹੋਰ ਦਿਓ ਹਾਂਜੀ 1458 ਨੰਬਰ ਵੀਰ ਭਾਈ ਦੋ ਦੋ ਮਿੰਟ ਦੇ ਦਿਓ ਪਲੀਜ਼ ਦੋ ਮਿੰਟ ਦੇ ਦਿਓ ਪਲੀਜ਼ ਮੇਰੀ ਬੇਨਤੀ ਹੈ ਮਾਈਕ ਦੋ ਮਿੰਟ ਵੱਡੇ ਵੀਰ ਫੌਜੀ ਜੀ ਤੁਸੀਂ ਵੀ ਆਓ ਸੋਨੂੰ ਜੰਮ ਜੀ ਤੁਸੀਂ ਵੀ ਆਓ ਹੈਲੋ ਹੈਲੋ ਉਹ ਜਿਹੜੀਆਂ ਵੀਰੇ ਪਰਚੀਆਂ ਲਾਉਂਸ ਕੀਤੀਆਂ ਵਾ ਜੇਤ ਕੋਈ 5 ਮਿੰਟ ਦੇ ਵਿੱਚ ਆ ਜਾਂਦਾ ਠੀਕ ਆ ਨਹੀਂ ਤਾਂ ਅਸੀਂ ਦੁਬਾਰਾ ਪਰਚੀਆਂ ਕੈਨਸਲ ਕਰਕੇ ਨਵੀਆਂ ਪਰਚੀਆਂ ਪਲੇਅਰ ਕਰਾਂਗੇ ਬਹੁਤ ਬਹੁਤ ਧੰਨਵਾਦ ਕਰਦੇ ਆਂ ਤਲਵੰਡੀ ਚੌਧਰੀਆਂ ਦੇ ਇਸ ਗਰਾਊਂਡ ਤੋਂ ਅਸੀਂ ਬੇਨਤੀ ਕਰਨੀ ਆ ਵਰਲਡ ਦੀਆਂ ਪੂਰੀਆਂ ਕਲੱਬਾਂ ਨੂੰ ਪੂਰੀਆਂ ਫਾਊਂਡੇਸ਼ਨਾਂ ਨੂੰ ਜੋ ਕਬੱਡੀ ਦੇ ਵਿੱਚ ਵਿਵਾਦ ਚੱਲ ਰਿਹਾ ਹੈ ਉਹਦੇ ਨਾਲ ਅਸੀਂ ਘੱਟੋ-ਘੱਟ 60% ਉਹਨਾਂ ਬੰਦਿਆਂ ਨਾਲ ਵੀ ਸਹਿਮਤ ਹਾਂ ਪਰ ਗੱਲ ਕੀ ਹੈ ਮੈਂ ਉਹਨਾਂ ਦੇ ਮੂਰੇ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਬੱਡੀ ਜਗਤ ਵੱਲੋਂ ਵੀ ਆਪਾਂ ਬਹਿ ਕੇ ਇਹਦਾ ਕੋਈ ਹੱਲ ਕੱਢੀਏ ਸਾਰੀਆਂ ਫਾਊਂਡੇਸ਼ਨਾਂ ਇੱਕ ਮੁੱਦੇ ਤੇ ਇਕੱਠੀਆਂ ਹੋਣ ਜਾਂ ਜਿਹੜੀਆਂ ਪਿੰਡਾਂ ਦੇ ਜਿਹੜੀਆਂ ਫਾਊਂਡੇਸ਼ਨਾਂ ਇੰਡੀਆ ਦੀਆਂ ਕਲੱਬਾਂ ਨੇ ਜਾਂ ਸਾਡੀਆਂ ਇੱਥੇ ਦੋ ਤਿੰਨ ਫਾਊਂਡੇਸ਼ਨਾਂ ਨੇ ਮੇਰੀ ਉਹਨਾਂ ਨੂੰ ਬੇਨਤੀ ਆ ਤੇ ਮੇਰੀ ਵਰਲਡ ਦੀਆਂ کلبਾਂ ਨੂੰ ਫੰਡਰੇਸ਼ਨ ਉਹਨਾਂ ਨੂੰ ਇਹ ਹੱਥ ਬਨ ਕੇ ਬੇਨਤੀ ਹੈ ਰੌਲਾ ਪਾਇਆ ਕੁਝ ਨਹੀਂ ਹੋਣਾ ਜੇ ਇਹਦਾ ਕੋਈ ਹੱਲ ਲੱਭਣਾ ਹੈ ਤੇ ਸੋਨੂੰ ਜਮ ਜੀ ਤੁਸੀਂ ਬਹੁਤ ਸਿਆਣੇ ਹੋ ਅਸੀਂ ਤਾਂ ਇਥੋਂ ਬੇਨਤੀ ਕਰ ਸਕਦੇ ਆ ਆਪਾਂ ਰਲ ਮਿਲ ਕੇ ਇਹਦਾ ਕੋਈ ਹੱਲ ਕੱਢੀਏ ਇਹ ਕਿਸੇ ਦੀ ਸ਼ਾਨ ਦੇ ਖਿਲਾਫ ਕਿਤੇ ਵੀ ਕਿਸੇ ਬੁਲਾਰੇ ਤੋਂ ਜਾਂ ਰੈਫਰੀ ਤੋਂ ਕਿਸੇ ਪਲੇਅਰ ਤੋਂ ਗਲਤ ਬੋਲਿਆ ਗਿਆ ਸੀ ਮਾਫੀ ਚਾਹੁੰਦੇ ਆ ਪਰ ਰੌਲਾ ਪਾਉਣਾ ਇਹਦਾ ਕੋਈ ਹੱਲ ਨਹੀਂਗਾ ਰਲ ਮਿਲ ਕੇ ਆਪਾਂ ਇਹਦਾ ਕੋਈ ਹੱਲ ਹੱਲ ਕੱਢੀਏ ਜਿਹੜਾ ਕਬੱਡੀ ਦੀ ਜੜ੍ਹ ਤੋਂ ਖੁਣ ਲੱਗਾ ਆਪਾਂ ਉਸ ਜੜ੍ਹ ਤੱਕ ਜਾਈਏ ਤੇ ਮੈਂ ਮਾਈਕ ਦੇਵਾਂਗਾ ਰੁਪਿੰਦਰ ਜਲਾਲ ਜੀ ਨੂੰ ਬਹੁਤ ਬਹੁਤ ਧੰਨਵਾਦ ਹੈ ਹਾਂਜੀ 26 11 ਪਰਚੀ ਵੀ ਆ ਗਈ ਹੈ ਜੀ ਹੁਣ ਇੱਕ ਪਰਚੀ ਰਹਿ ਗਈ ਹੈ 928 928 928 928 ਜੀ 2 ਮਿੰਟ ਤੋਂ ਬਾਅਦ ਪਰਚੀ ਕੈਨਸਲ ਹੋਊਗੀ ਛੱਡ ਦਿਓ ਜੀ ਹੁਣ ਕਰ ਦਿਓ ਕੈਨਸਲ ਮੈਂ ਤਾਂ ਕਹਿੰਦਾ ਆਹ ਮਹਾਰਥੀਆਂ ਦੇ ਦਰਸ਼ਨ ਕਰਵਾਈਏ ਖੇਡ ਕਬੱਡੀ ਨੂੰ ਜਿਨ੍ਹਾਂ ਨੇ ਖੇਡ ਕੇ ਆਪਣੀ ਪੰਜਾਬ ਦੀ ਧਰਤੀ ਦਾ ਨਾਂ ਜਿਹੜਾ ਪੂਰੀ ਦੁਨੀਆ ਦੇ ਵਿੱਚ ਰੌਸ਼ਨ ਕੀਤਾ ਔਰ ਆਪਣੀ ਵੱਖਰੀ ਖੇਡ ਦੇ ਜ਼ਰੀਏ ਇਹਨਾਂ ਮੱਲਾਂ ਨੇ ਮੇਰੇ ਪੰਜਾਬੀ ਵੀਰੋ ਐਨ ਲੋਕਾਂ ਦੇ ਦਿਲਾਂ ਤੇ ਰਾਜ ਕੀਤਾ ਆ ਮੇਰੇ ਨਾਲ ਮੇਰੇ ਖੱਬੇ ਹੱਥ ਦੁਨੀਆ ਦਾ ਉਹ ਜਾਫੀ ਐ ਸਰਜੀਤ ਸਿੰਘ ਫੌਜੀ ਰੌਂਤੇ ਵਾਲਾ ਬੜਾ ਲੰਬਾ ਸਮਾਂ ਫੌਜ ਦੇ ਵਿੱਚ ਵੀ ਰਿਹਾ ਔਰ ਉੱਥੋਂ ਜਦੋਂ ਮੇਰੇ ਵੀਰੋ ਜਿਵੇਂ ਕਹਿੰਦੇ ਹੁੰਦਾ ਵੀ ਜਿਵੇਂ ਕਿਸਮਤ ਹੁੰਦੀ ਆ ਬੰਦੇ ਦੀ ਉਹ ਆਪੇ ਹੀ ਰਾਹ ਚੁਣ ਲੈਂਦੀ ਆ ਮੇਰੇ ਵੀਰੋ ਔਰ ਮੈਂ ਉਹ ਵੇਖ ਰਾਂ ਵੀ ਦੋ ਮਹਾਰਥੀ ਹੋਰ ਆ ਗਏ ਬਿਹਾਰੀਪੁਰੀਆ ਕਿੰਦਾ ਤੇ ਨਾਲ ਕਾਂਝਲੀ ਦਾ ਸ਼ਕੰਦਰ ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰਦੀਆਂ ਮੇਰੇ ਪੰਜਾਬੀ ਵੀਰੋ ਆਹ ਰੌਤੇ ਵਾਲਾ ਫੌਜੀ ਐ ਮੈਂ ਅੱਜ ਇੱਕ ਗੱਲ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ ਮੈਂ ਭਾਈ ਰੁੱਪੇ ਸਕੂਲ ਦੇ ਵਿੱਚ ਪੜਦਾ ਹੁੰਦਾ ਸੀ ਤੇ ਬਾਈ ਅਜਮੇਰ ਜਲਾਲ ਹੋਣਾ ਨੇ ਫੌਜੀ ਰੌਤੇ ਹੋਣਾ ਨੇ ਮੈਨੂੰ ਉੱਥੋਂ ਚੱਕ ਕੇ ਲੈ ਕੇ ਜਾਣਾ ਔਰ ਫਿਰ ਮੇਰੇ ਵੀਰੋ ਕਬੱਡੀ ਦੇ ਟੂਰਨਾਮੈਂਟਾਂ ਤੇ ਜਾ ਕੇ ਕਮੈਂਟਰੀ ਕਰਨੀ ਬਲਕਾਰ ਸਿੰਘ ਜੀ ਮੇਰੇ ਵੀਰੋ ਹਰਨਾਮਪੁਰਾ ਮਹਾਨ ਕਬੱਡੀ ਖਿਡਾਰੀ ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਵੀ ਤੁਸੀਂ ਤਗੜੀ ਕਬੱਡੀ ਖੇਡੀ ਐ ਤੁਸੀਂ ਸਾਡੇ ਸਤਕਾਰਯੋਗ ਹੋ ਔਰ ਤੁਸੀਂ ਸਾਡੇ ਲਈ ਰਾਹ ਬਣਾਏ ਐ ਔਰ ਇੱਧਰ ਕਹਿੰਦੇ ਸਰੂਪਾ ਟਿੱਬੇ ਵਾਲਾ ਵੀ ਮੇਰੇ ਵੀਰੋ ਮਹਾਨ ਕਬੱਡੀ ਖਿਡਾਰੀ ਆਪਣੇ ਸਮੇਂ ਦਾ ਉਹ ਵੀ ਪੁੱਜੇ ਔਰ ਮੈਂ ਗੱਲ ਕਰ ਰਿਹਾ ਸੀ ਸਰਜੀਤ ਫੌਜੀ ਰੌਂਤੇ ਵਾਲੇ ਦੀ ਅੱਜਕੱਲ੍ਹ ਤੇ ਮੁੰਡੇ ਕਹਿੰਦੇ ਨੇ ਵੀ ਮੜੀ ਜੀ ਚਪੇੜ ਵਾਜੇ ਤੇ ਉਹਦੀ ਅਪੀਲ ਹੋਣ ਲੱਗ ਜਾਂਦੀ ਹੈ ਤੇ ਬਾਈ ਫੌਜੀ ਹੋਣੀ ਪਤਾ ਨਹੀਂ ਇੱਕ ਮੇਰੇ ਵੀਰੋ ਜਿਵੇਂ ਕਹਿੰਦੇ ਨੇ ਵੀ ਇੱਕ ਕਬੱਡੀ 'ਚ 30 ਸੈਕਿੰਡ ਦੇ ਵਿੱਚ ਪਤਾ ਨਹੀਂ ਰਾਜੂ ਜੀ ਕਿੰਨੀਆਂ ਕਿ ਚਪੇੜਾ ਮਾਰ ਜਾਂਦੇ ਸਨ ਪਰ ਕਦੇ ਗਿਲਾ ਨਹੀਂ ਕੀਤਾ ਇਹ ਮਹਾਨ ਕਬੱਡੀ ਖਿਡਾਰੀ ਹੈ surjit fauji ronta ਜਿਹੜੇ ਮੋਗੇ ਦਾ ਮਾਣ ਔਰ ਨਾਲ ਜੇ ਮੈਂ ਗੱਲ ਕਰਾਂ ਛੋਟਾ ਜਿਹਾ ਕੱਦ ਪੰਜਾਬ ਪੁਲਿਸ ਦਾ ਇਹ ਜਵਾਨ ਡੀਏਵੀ ਕਾਲਜ ਮੇਰੇ ਵੀਰੋ ਬਠਿੰਡਾ ਵੱਲੋਂ ਮਦਨ لال ਡੜਬਿੰਡੀ ਜੀ ਵੱਲੋਂ ਬਹੁਤ ਲੰਬਾ ਸਮਾਂ ਖੇਡਿਆ ਹੈ ਮਟੋੜੇ ਦੇ ਫੰਤ ਦੀ ਗੱਲ ਔਰ ਚੰਨੇ ਚੱਕ ਰਾਮ ਸਿੰਘ ਵਾਲੇ ਦੀ ਗੱਲ ਬਿੱਟੂ ਤਗਾਲ ਬਾਅਦ ਦੇ ਵਿੱਚੋਂ ਆਇਆ ਪਰ ਇਹ ਪਹਿਲੀਆਂ ਦੇ ਵਿੱਚ ਮੇਰੇ ਵੀਰੋ ਡੀਏਵੀ ਵੱਲੋਂ ਖੇਡੇ ਲਾਲ ਹੋਣਾਂ ਦੀ ਗੱਲ ਯਾਦੂ ਹੋਣਾਂ ਦੀ ਗੱਲ ਗੁਲਜਾਰੀ ਹੋਣਾਂ ਦੀ ਗੱਲ ਸਮੇਂ-ਸਮੇਂ ਤੇ ਹੁੰਦੀ ਰਹੀ ਹੈ ਇਹ ਸਾਡੇ ਪੰਜਾਬ ਪੁਲਿਸ ਦੇ ਬਹੁਤ ਚੋਟੀ ਦੇ ਮੇਰੇ ਵੀਰੋ ਖਿਡਾਰੀ ਵੀ ਨੇ ਔਰ ਮਲਾਜਮ ਵੀ ਨੇ ਕਰਾਚੋ ਵਾਲਾ ਦਰਸ਼ਨ ਬੱਚੀ ਖੇਡਿਆ ਤਕੜੀ ਕਬੱਡੀ ਮੇਰੇ ਵੀਰੋ ਆਹ ਲੰਬਾ ਲੰਜਾ ਗੱਬਰੂ ਜਿਵੇਂ ਕਹਿੰਦੇ ਹੁੰਦੇ ਆ ਵੀ ਉੱਚੀ ਉਹਦੀ ਹੇਕ ਆ ਫੜੀ ਨੀ ਮਾਏ ਪੂਣੀਆਂ ਮੈਂ ਕੌਡੀ ਆਮਾ ਵੇਖ ਸ਼ਹੀਦ ਬਾਬਾ ਦੀਪ ਸਿੰਘ ਦੀ ਕਬੱਡੀ ਕਲੱਬ ਨਾਰਵੇ ਤੇ ਨਾਰਵੇ ਦੀ ਟੀਮ ਵੱਲੋਂ ਖੇਡਿਆ ਸ਼ਿਕੰਦਰ ਕਾਂਜਲੀ ਸ਼ਿਕੰਦਰ ਕਾਂਜਲੀ ਦੀ ਕਹਿੰਦੇ ਬਾਹ ਫੜਨੀ ਮੇਰੇ ਵੀਰੋ ਖੇਡ ਕਬੱਡੀ ਦੇ ਵਿੱਚ ਬੜੀ ਪ੍ਰਸਿੱਧ ਹੋਈ ਹੈ ਔਰ ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਤੁਹਾਡੇ ਇਲਾਕੇ ਦਾ ਵੀ ਵੱਡਾ ਮੱਲ ਹੋਇਆ ਸਾਡੀ ਖੇਡ ਕਬੱਡੀ ਦਾ ਕਾਂਜਲੀ ਵਾਲਾ ਸ਼ਿਕੰਦਰ ਉਹ ਤੋਂ ਬਾਅਦ ਜੇ ਮੈਂ ਗੱਲ ਕਰਾਂ ਇੱਥੋਂ 5 ਕਿਲੋਮੀਟਰ ਦੀ ਦੂਰੀ ਤੇ ਪਿੰਡ ਹੈ ਮੰਗੂਪੁਰ ਮੰਗੂਪੁਰ ਦੇ ਵਿੱਚ ਮੇਰੇ ਵੀਰੋ ਨਾ ਹੀ ਤੇ ਕਹਿੰਦੇ ਕੋਈ ਪਲੇਗਰਾਉਂਡ ਸੀਗੀ ਤੇ ਨਾ ਹੀ ਕੋਈ ਮੇਰੇ ਵੀਰੋ ਹੋਰ ਸੁਵਿਧਾ ਸੀਗੀ ਜਿਮ ਵਗੈਰਾ ਦੀ ਹਣਾ ਪਰ ਜਦੋਂ ਪੰਮਾ ਤਲਵੰਡੀ ਚੌਧਰੀਆਂ ਦੇ ਵਿੱਚ ਪੁੱਜਦਾ ਰਿਹਾ ਔਰ ਇਨ੍ਹਾਂ ਗਰਾਉਂਡਾਂ ਦੇ ਵਿੱਚ ਮਿਹਨਤ ਕੀਤੀ ਔਰ ਇਨ੍ਹਾਂ ਗਰਾਉਂਡਾਂ ਦੇ ਵਿੱਚ ਕਬੱਡੀ ਖੇਡਿਆ ਔਰ ਅੱਜ ਦੋ ਪਿੰਡਾਂ ਨੂੰ ਪ੍ਰਸਿੱਧੀ ਮੇਰੇ ਵੀਰੋ ਚਾਹੇ ਮੰਗੂਪੁਰ ਦੀ ਗੱਲ ਔਰ ਚਾਹੇ ਗੱਲ ਮੇਰੇ ਵੀਰੋ ਤਲਵੰਡੀ ਚੌਧਰੀਆਂ ਦੀ ਇਹਨੂੰ ਧੰਜੂ ਕਰਕੇ ਦੁਨੀਆ ਮੇਰੇ ਵੀਰੋ ਜਾਣਦੀ ਹੈ ਤੇ ਆ ਸਾਡੀ ਖੇਡ ਕਬੱਡੀ ਦਾ ਕਹਿੰਦੇ ਮੇਰੇ ਵੀਰੋ ਚੀਤਾ ਹੈ ਮੇਰੀ ਔਕਾਤ ਨਹੀਂ ਵੀ ਮੈਂ ਇਹਨਾਂ ਦੇ ਨਾਲ ਖੜਕੇ ਜਾ ਮੈਂ ਬਰਾਬਰ ਖੜਕੇ ਇਹਨਾਂ ਮਹਾਰਥੀਆਂ ਦੀ ਗੱਲ ਕਰ ਸਕਾਂ ਪਰ ਮੈਨੂੰ ਅੱਜ ਇਸ ਗੱਲ ਦੀ ਖੁਸ਼ੀ ਹੈ ਵੀ ਜਿਨ੍ਹਾਂ ਦੀ ਗੱਲ ਅਸੀਂ ਬਚਪਨ ਦੇ ਵਿੱਚ ਸਾਡੇ ਸੀਨੀਅਰ ਤੋਂ ਬਾਈ ਅਜਮੇਰ ਜਲਾਲ ਹੋਣਾ ਤੋਂ ਸੁਣਦੇ ਰਹੇ ਹਾਂ ਔਰ ਮੇਰੇ ਵੀਰੋ ਅੱਜ ਉਹਨਾਂ ਨੂੰ ਅੱਜ ਦੁਨੀਆ ਦੇ ਰੂਬਰੂ ਕਰਨ ਦਾ ਸਾਨੂੰ ਮੌਕਾ ਮਿਲ ਰਿਹਾ ਹੈ ਬਿਹਾਰੀਪੁਰੇ ਕਿੰਦੇ ਦੇ ਨਾਂ ਤੇ ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਪੰਜਾਬੀ ਵੀਰੋ ਇਹ ਚੀਤਾ ਹੈ ਸਾਡੀ ਖੇਡ ਕਬੱਡੀ ਦਾ ਬਾਈ ਕਿੰਦੇ ਤੋਂ ਬਾਅਦ ਵਦਨੀ ਵਾਲੇ ਕੀਪੇ ਨੂੰ ਨਾਂ ਜਿਹੜਾ ਖੇਡ ਕਬੱਡੀ ਦੇ ਵਿੱਚ ਚੀਤੇ ਦਾ ਮਿਲਿਆ ਤੇ ਤਲਵਿੰਦਰ ਸਿੰਘ ਨੂੰ ਦੁਨੀਆ ਸੋਨੂੰ ਜੰਪ ਦੇ ਤੌਰ ਤੇ ਜਾਣਦੀ ਹੈ ਇਬਰਾਹਿਮਬਾਲ ਪਿੰਡ ਨਡਾਲੇ ਦੇ ਲਾਗੇ ਪੁਲੱਥਾਂ ਦੇ ਏਰੀਏ ਦਾ ਇਹ ਨੌਜਨ ਟਾਂਡੀ ਦੇ ਇਲਾਕੇ ਦਾ ਖਿਡਾਰੀ ਆਨ ਛੋਟਾ ਜਿਹਾ ਕਦ ਜਦੋਂ ਮੇਰੇ ਪੰਜਾਬੀ ਵੀਰੋ ਪੌਂਦਾ ਸੀ ਨਾ ਕਬੱਡੀਆਂ ਤੇ ਪ੍ਰੋਫੈਸਰ ਮੱਖਣ ਸਿੰਘ ਨੇ ਆਖਿਆ ਵੀ ਸੋਨੂ ਤੂੰ ਖੇਡ ਕਬੱਡੀ ਦਾ ਜੰਪ ਪਿਆ ਔਰ ਅੱਜ ਇਹ ਵੱਡੇ ਆਰਗੇਨਾਈਜ਼ਰ ਬਣ ਕੇ ਖੇਡ ਕਬੱਡੀ ਦੇ ਮੇਰੇ ਵੀਰੋ ਕਬੱਡੀ ਨੂੰ ਪ੍ਰਮੋਟ ਕਰ ਰਿਹਾ ਹੈ ਤਲਵਿੰਦਰ ਸਿੰਘ ਸੋਨੂ ਜੰਪ ਸਾਡੀ ਖੇਡ ਕਬੱਡੀ ਦਾ ਬੜਾ ਚੋਟੀ ਦਾ ਰੀਡਰ ਹੈ ਔਰ ਉਸ ਤੋਂ ਬਾਅਦ ਮੈਂ ਗੱਲ ਕਰਨੀ ਸੀ ਬਿੱਕਾ ਜੀ ਤੁਸੀਂ ਵੀ ਆ ਜਾਓ ਤੁਹਾਡੇ ਵੀ ਦਰਸ਼ਨ ਕਰਵਾਈਏ ਬਿੱਕਾ ਤਲਵੰਡੀ ਚੌਧਰੀਆਂ ਵਾਲਾ ਫੌਜੀ ਬਾਈ ਮੈਂ ਗੱਲ ਕਰ ਰਿਹਾ ਸੀਗਾ ਆਉਣਾ ਜਦੋਂ ਮੈਂ ਆਇਆ ਮੈਂ ਕਿਹਾ ਸਾਨੂੰ ਅਜਮੇਰ ਬਾਈ ਨੇ ਗਰਾਊਂਡ ਦੇ ਵਿੱਚ ਗੱਲਾਂ ਦੱਸਣੀਆਂ ਮੈਂ ਕਿਹਾ ਬਾਈ ਵੀ ਤੁਹਾਨੂੰ ਪਲੇਅਰਾਂ ਬਾਰੇ ਦੱਸ ਵੀ ਉੱਧਰ ਕਿਹੜੇ ਕਿਹੜੇ ਪਲੇਅਰ ਆ ਬਿੱਕਾ ਤਲਵੰਡੀ ਚੌਧਰੀਆਂ ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਪੰਜਾਬੀ ਵੀਰੋ ਤੇ ਆਹ ਕਹਿੰਦੇ ਸਾਡੇ ਪੰਜਾਬ ਪੁਲਿਸ ਦੇ ਰਿਟਾਇਰਡ ਮੇਰੇ ਵੀਰੋ ਆਫੀਸਰ ਰੌਣਕੀ ਜੀ ਤਲਵੰਡੀ ਚੌਧਰੀਆਂ ਵਾਲੇ ਮਹਾਨ ਕਬੱਡੀ ਖਿਡਾਰੀ ਇਹਨਾਂ ਦੇ ਲਈ ਵੀ ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਅੰਕਲ ਜੀ ਜੇ ਤੁਸੀਂ ਵੀ ਆ ਜਾਂਦੇ ਤੇ ਹੋਰ ਜਿਵੇਂ ਚਾਰ ਜਨ ਲੱਗ ਜਾਣੇ ਸਨ ਸਾਡੀ ਇਹ ਬੇਨਤੀ ਆ ਬਲਕਾਰਾ ਮੇਰੇ ਵੀਰੋ ਹਰਨਾਮਪੁਰਾ ਬਹੁਤ ਚੋਟੀ ਦੀ ਕਬੱਡੀ ਖੇਡਿਆ ਔਰ ਆ ਕਹਿੰਦੇ ਵਿੱਕੇ ਦਾ ਵੀਰ ਰਾਜੂ ਹੈ ਔਰ ਅੱਜਕੱਲ ਹੌਲੈਂਡ ਦੇ ਵਿੱਚ ਰਹਿੰਦਾ ਹੈ ਪੰਜਾਬ ਸਪੋਰਟਸ ਕਲੱਬ ਐਮਸਟਰਡਮ ਵੱਲੋਂ ਬਹੁਤ ਤਕੜੀ ਕਬੱਡੀ ਖੇਡੀ ਯੂਰਪ ਨੇ ਖੇਡ ਮੈਦਾਨਾਂ ਦੇ ਵਿੱਚ ਤੇ ਪੰਜਾਬ ਦੇ ਖੇਡ ਮੈਦਾਨਾਂ ਦੇ ਵਿੱਚ ਵੀ ਮੇਰੇ ਵੀਰੋ ਤੂਤੀ ਬੋਲਦੀ ਰਹੀ ਹੈ ਰਾਜੂ ਤਲਵੰਡੀ ਚੌਧਰੀਆਂ ਵੱਲੋਂ ਵੀ ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਸਤਕਾਰ ਹੈ ਇੱਕ ਵਾਰੀ ਸਾਰੇ ਕਬੱਡੀ ਦੀ ਚੜ੍ਹਦੀ ਕਲਾ ਲਈ ਇਹਨਾਂ ਮੈਚਾਂ ਦੀ ਇਹਨਾਂ ਕਬੱਡੀ ਦੇ ਟੂਰਨਾਮੈਂਟਾਂ ਦੀ ਚੜ੍ਹਦੀ ਕਲਾ ਲਈ ਜਕਾਰਾ ਲਾਈਏ ਕੋਈ ਰਸਨਾ ਬਾਂਝੀ ਨਾ ਰਵੇ ਔਰ ਖੇਡ ਕਬੱਡੀ ਸਾਡੀ ਵਧੇ ਫੁੱਲੇ ਖੇਡ ਕਬੱਡੀ ਤਰੱਕੀ ਕਰੇ ਬੋਲੇ ਈਸਾਨ ਟੋੜਾ ਸਾਰਿਆਂ ਦਾ ਬਹੁਤ-ਬਹੁਤ ਸਤਿਕਾਰ ਤੁਸੀਂ ਸਮਾਂ ਕੱਢਿਆ ਆ ਪਿੱਛੇ ਯਾਰ ਇੱਕ ਵੱਡਾ ਮੈਚ ਝਨੇਰ ਦਾ ਤੇਰੀ ਗੱਲ ਨਾ ਹੋਵੇ ਤੇ ਫਿਰ ਗੱਲ ਬਣਦੀ ਨਹੀਂ ਤੂੰ ਡਿਜ਼ਰਵ ਕਰਦਾ ਬਾਈ ਕਿਉਂਕਿ ਤੂੰ ਇਹਨਾਂ ਦੇ ਨਾਲ ਕਬੱਡੀ ਖੇਡਿਆ ਆ ਝਨੇਰ ਵਾਲਾ ਦਿਲਬਰ ਹੈ ਆ ਘੁਰੜ ਵਾਲੇ ਫੌਜੀ ਦਾ ਸਾਥੀ ਹੈ ਇਹਦੇ ਲਈ ਵੀ ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਵੀਰੋ ਇਹਨਾਂ ਨੇ ਮਾਰ ਕੇ ਦੀ ਕਬੱਡੀ ਖੇਡੀ ਹੈ ਥੋੜੀ ਖੇਡੀ ਹੋਈ ਕਬੱਡੀ ਦਾ ਬਹੁਤ ਬਹੁਤ ਸਤਿਕਾਰ ਆਓ ਅੱਜ ਦੇ ਮੁੰਡਿਆਂ ਦੀ ਖੇਡ ਕਬੱਡੀ ਦਾ ਮਾਣਿਆ ਆਨੰਦ ਬੜਾ ਚੋਟੀ ਦਾ ਮੈਚ